ਹਾਂਜੀ ਪ੍ਰਧਾਨ ਜੀ, ਅੱਜ ਕਿਸ ਵਿਸ਼ੇ ਤੇ ਜਿਹੜੀ ਇਹ ਮੀਟਿੰਗ ਹੋਈ ਹੈ ਜੀ?
ਮੈਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵਾਈਸ ਪ੍ਰਧਾਨ ਸੁਖਵੰਤ ਸਿੰਘ ਦੁਬਲੀ। ਅੱਜ ਨਗਰ ਲੱਧੂ ਦੇ ਵਿੱਚ ਸਰਦਾਰ ਸੁੱਚਾ ਦੇ ਲ- ਲੱਧੂ ਦੇ ਗ੍ਰਹਿ ਵਿਖੇ ਮੀਟਿੰਗ ਹੋਈ, ਜੋ ਬੀਜੇਪੀ ਦੀਆਂ ਨੀਤੀਆਂ ਦੇ ਵਰਖਲਾਫ, ਜੋ ਸਾਡੇ ਸ਼ੰਭੂ ਬਾਰਡਰ ਤੇ ਚਾਹੇ ਖਨੌਰੀ ਬਾਰਡਰ ਤੇ ਸਾਡੇ ਤੇ ਗੋਲੀਆਂ ਚਲਾਈਆਂ ਗਈਆਂ, ਪਰ ਬੀਜੇਪੀ ਦੀ ਜਿਹੜੀ ਨੀਤੀ ਆ, ਸਾਡੇ ਦੇਸ਼ ਦੀ ਫੌਜ, ਸਾਡੇ ਦੇਸ਼ ਦੇ ਜਵਾਨਾਂ ਨੂੰ ਜ਼ਖਮੀ ਕਰਕੇ, ਇੱਕ ਸਿੰਘ ਸ਼ਹੀਦ ਕਰਕੇ ਉਹਨਾਂ ਅਹ, ਸਰਕਾਰੀ ਮੁਲਾਜ਼ਮਾਂ ਨੂੰ ਇਹ ਜਿਹੜੇ ਨੇ ਉਥੇ ਮੈਡਲ ਦੇ ਰਹੇ ਨੇ। ਅਸੀਂ ਪਹਿਲੀ ਤਰੀਕ ਨੂੰ ਪੂਰੇ ਭਾਰਤ ਦੇ ਅੰਦਰ ਤਹਿਸੀਲਾਂ ਦੇ ਵਿੱਚ ਬੀਜੇਪੀ ਸਰਕਾਰ ਦਾ ਪੁਤਲੇ ਫੂਕਾਂਗੇ, ਅਹ ਖੱਟੜ ਸਰਕਾਰ ਦੇ ਪੁਤਲੇ ਫੂਕਾਂਗੇ, ਕਿਉਂਕਿ ਸਾਡੇ ਦੇਸ਼ ਦੀ ਫੌਜ ਤੋਂ ਸਾਡੇ ਹੀ ਜਵਾਨ ਮਰਾ ਕੇ ਸਾਡੇ ਦੇਸ਼ ਦੇ ਅਫਸਰਾਂ ਨੂੰ ਇਹ ਮੈਡਲ ਦੇ ਰਹੇ ਨੇ। ਅਸੀਂ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਹਾਂ, ਕਿਉਂਕਿ ਫੌਜਾਂ ਬਾਹਰ ਦੇ ਦੇਸ਼ਾਂ ਨਾਲ ਲੜਨ ਵਾਸਤੇ ਹੁੰਦੀਆਂ, ਪਰ ਸਾਡੀ ਸਰਕਾਰ ਜਿਹੜੀ ਸੈਂਟਰ ਦੀ, ਉਹਨੇ ਸਾਡੇ ਤੇ ਗੋਲੀਆਂ ਚਲਾ ਕੇ ਇੱਕ ਬੰਨੇ ਮੈਡਲ ਦੇ ਰਹੀ ਆ, ਦੂਜੇ ਬੰਨੇ ਸਾਡੇ ਦੇਸ਼ ਦਾ ਨੁਕਸਾਨ ਹੋ ਰਿਹਾ। ਧੰਨਵਾਦ।
ਹਾਂਜੀ ਪ੍ਰਧਾਨ, ਕਿਹੜੇ ਵਿਸ਼ੇ ਤੇ ਅੱਜ ਜਿਹੜੀ ਮੀਟਿੰਗ ਕੀਤੀ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਂ ਸਪੈਸ਼ਲ ਮੀਟਿੰਗ ਤਾਂ ਕੋਈ ਨਹੀਂ ਸੀ ਸੱਦੀ। ਭਾਈ ਲੱਧੂ ਦੇ ਇੱਕ ਸਾਡਾ ਕਿਸਾਨ ਆਗੂ, ਪਿੰਡ ਦਾ ਸੀਨੀਅਰ ਮੈਂਬਰ ਸੀਗਾ ਸਰਦਾਰ ਜਸਵੰਤ ਸਿੰਘ, ਫੌਜ ਫੌਜੀ ਵੀ ਆ, ਤੇ ਉਹਦੀ ਘਰਵਾਲੀ ਰਾਤ ਬਾਰਾਂ ਵਜੇ ਚਾਲਾ ਮਾਰ ਗਈ। ਉਸ ਦੇ ਅਫਸੋਸ ਕਰਨ ਵਾਸਤੇ ਜਥੇਬੰਦੀ ਦੇ ਆਗੂ ਸਰਦਾਰ ਇੰਦਰਜੀਤ ਕੋਟ ਬੁੱਢਾ, ਸਰਦਾਰ ਸੁਖਵੰਤ ਸਿੰਘ ਜੀ, ਸਰਦਾਰ ਕਾਰ ਸਿੰਘ ਜੀ ਦੇ ਸਰਦਾਰ ਹਰਪਾਲ ਸਿੰਘ ਦੇ ਸਰਦਾਰ ਬਲੀ ਸਿੰਘ, ਸਰਦਾਰ ਬਲਦੇਵ ਸਿੰਘ, ਮਤਲਬ ਵਿਚਾਰ ਵਟਾਂਦਰੇ ਕੀਤੇ ਗਏ। ਬਹੁਤ ਮੰਦਭਾਗੀ ਜਿਹੜੀ ਘਟਨਾ ਅੱਜ ਵਾਪਰੀ ਆ ਤੇ ਉਹਦੇ ਤੋਂ ਬਾਅਦ ਅੱਜ ਅਸੀਂ ਇੱਕ ਮੀਟਿੰਗ ਮੇਰੇ ਗ੍ਰਹਿ ਵਿਖੇ ਲਾਈ ਆ। ਇਹਦਾ ਕਾਰਨ ਇਹ ਆ ਵੀ ਮਤਲਬ ਜਿਹੜੀ ਭਾਜਪਾ ਦੀ ਸਰਕਾਰ ਆ, ਜਿਨ੍ਹਾਂ ਨੇ ਸਾਡੇ ਤੇ ਦਿੱਲੀ ਜਾਂਦਿਆਂ ਸਮੇਂ ਗੋਲੀਆਂ ਚਲਾ ਕੇ ਸਾਡਾ ਇੱਕ ਜਵਾਨ, ਇੱਕ ਜਿਹੜਾ ਕਿਸਾਨ ਸ਼ਹੀਦ ਕਰ ਦਿੱਤਾ ਗਿਆ, ਬਾਕੀ ਕੋਈ ਨੂੰ ਫੱਟੜ ਕਰ ਦਿੱਤਾ ਗਿਆ, ਕਈਆਂ ਦੀਆਂ ਅੱਖਾਂ ਅੰਨ੍ਹੀਆਂ ਹੋ ਗਈਆਂ। ਤੇ ਉਹਦੇ ਮਤਲਬ ਖੁਸ਼ੀ ਦੇ ਵਿੱਚ ਜਿਹੜੀ ਭਾਜਪਾ ਸਰਕਾਰ ਆ, ਉਹਨਾਂ ਨੇ ਮਤਲਬ ਜਿੰਨੇ ਵੀ ਉਹਨਾਂ ਦੇ ਅਧਿਕਾਰੀ ਆ, ਪੁਲਿਸ ਦੇ ਅਧਿਕਾਰੀ ਆ ਸੈਂਟਰ ਦੇ ਜਾਂ ਹਰਿਆਣਾ ਸਰਕਾਰ ਦੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਬਹੁਤ ਸ਼ਰਮਨਾਕ ਗੱਲ ਆ ਇਹ ਸੈਂਟਰ ਸਰਕਾਰ ਦੀ ਤੇ ਇਹ ਹਰਿਆਣਾ ਸਰਕਾਰ ਦੀ, ਕਿਉਂਕਿ ਸਾਡਾ ਦੇਸ਼ ਦੇ ਲੋਕ ਜਿਹੜੇ ਆ, ਜਿਹੜੇ ਫੌਜਾਂ ਨੇ, ਉਹ ਬਾਹਰ ਲੜਾਈ ਲੜਦੀਆਂ ਨੇ, ਬਾਰਡਰਾਂ ਤੋਂ ਪਾਰ ਵਾਲੇ ਲੋਕ ਜਿਹੜੇ ਸਾਡੀ ਧਰਤੀ 'ਤੇ ਨਾ ਆ ਜਾਣ। ਇਸ ਕਰਕੇ ਇਹਨਾਂ ਨੇ ਸਾਡੇ ਕੋਲ ਹੀ ਸਾਡੇ ਕਿਸਾਨਾਂ 'ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਸਾਡਾ ਬਹੁਤ ਵੱਡਾ ਨੁਕਸਾਨ ਦਾ। ਇਸ ਦੇ ਸੰਬੰਧ ਦੇ ਵਿੱਚ ਅਸੀਂ ਪਹਿਲੀ ਤਰੀਕ ਨੂੰ ਭਾਜਪਾ ਦੇ ਮੋਦੀ ਸਰਕਾਰ ਦੇ ਪੁਤਲੇ ਇਹ ਹੈੱਡਕੁਆਟਰਾਂ 'ਤੇ ਸਾੜਾਂਗੇ ਤੇ ਉਸ ਤੋਂ ਬਾਅਦ ਤੇਰਾਂ ਤਰੀਕ ਨੂੰ ਅਸੀਂ ਮ ਟਰੈਕਟਰ ਮਾਰਚ ਕਰਾਂਗੇ, ਜੋ ਸਾਡੇ ਨਾਲ ਕਿਸਾਨੀ ਦੇ ਨਾਲ ਹੋ ਰਿਹਾ ਉਹਦੇ ਵਿਰੋਧ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।